ਪ੍ਰਿਤਪਾਲ ਜਿਹੜੇ ਨੇ ਫਗਵਾੜਾ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਤੇ ਸਰਪੰਚ ਸਾਹਿਬ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਸ਼ੇਰੋਂ ਪਿੰਡ ਜਿਹੜਾ ਵਾ, ਇਹਦਾ ਪੰਜਾਬ ਦੇ ਵਿੱਚ ਪਹਿਲਾਂ ਹੀ ਨਾਮ ਆ ਸਰਦਾਰ ਜੋਗਿੰਦਰ ਸਿੰਘ ਸ਼ੇਰੋਂ ਦੇ ਨਾਂ ਤੇ। ਉਹ ਵੱਡੇ ਭਲਵਾਨ ਰਹੇ, ਰੁਸਤਮ ਹਿੰਦ ਰਹੇ ਆ। ਇੱਥੇ ਅਖਾੜਾ ਲਗਾਤਾਰ ਹੀ ਚੱਲ ਰਿਹਾ।
ਕਿਰਪਾ ਮਹਾਰਾਜ, ਜਿਹੜਾ ਸਰਪੰਚ ਅਵਤਾਰ ਸਿੰਘ ਬਿੱਲਾ ਇਹ ਲੀਹ ਤੇ ਤੁਰਿਆ ਵਾ, ਬੱਚਿਆਂ ਨੂੰ ਨਸ਼ਾ ਛਡਾਉਣ ਵਾਸਤੇ ਖੇਡਾਂ ਦੇ ਵਿੱਚ ਪਾਉਣ ਡਿਆ ਵਾ।
ਬਹੁਤ ਵਧੀਆ ਕਰ ਰਿਹਾ ਬੰਦਾ, ਬਹੁਤ ਮਤਲਬ ਵਧੀਆ ਲੱਗਾ ਸਾਨੂੰ ਆਣ ਕੇ ਇੱਥੇ।
ਬਹੁਤ ਵਧੀਆ ਉਪਰਾਲਾ ਵਾ ਭਾਜੀ। ਹਰ ਪਿੰਡ ਹੋਵੇ ਤੇ ਚਲੋ ਨੌਜਵਾਨ ਨਸ਼ਾ ਛੱਡ ਕੇ ਤੇ ਇਸ ਪਾਸੇ ਖੇਡਾਂ ਦੇ ਬੰਨੇ ਆਉਣਗੇ। ਇਹੋ ਹੀ ਆ, ਸਾਰੇ ਰਲ ਮਿਲ ਕੇ ਕਰੀਏ ਤੇ ਫੇਰ ਹੀ ਇਹ ਹੋ ਸਕਦਾ ਵਾ।
ਸ਼ੇਰੋਂ ਵਿਖੇ ਦੂਸਰਾ ਵਿਸ਼ਾਲ ਕੁਸ਼ਤੀ ਦੰਗਲ ਜਿਹੜਾ ਉਹ ਕਰਵਾਇਆ ਜਾ ਰਿਹਾ ਤੇ ਜਿਸ ਦੇ ਵਿੱਚ ਪ੍ਰਿਤਪਾਲ ਜਿਹੜੇ ਨੇ ਫਗਵਾੜਾ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਤੇ ਸਰਪੰਚ ਸਾਹਿਬ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਅਤੇ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਕੀ ਸੁਨੇਹਾ ਹੈ, ਇਹ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਲੇਕਿਨ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਹਿਲਵਾਨ ਜੀ ਦਾ ਵੱਡਾ ਮਾਣ ਸਨਮਾਨ ਜਿਹੜਾ ਇੱਥੇ ਹੋ ਰਿਹਾ ਹੈ ਅਤੇ ਮਾਝੇ ਦੇ ਵਿੱਚ ਇਹ ਦੂਸਰਾ ਵਿਸ਼ਾਲ ਜਿਹੜਾ ਕੁਸ਼ਤੀ ਦੰਗਲ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪ੍ਰਿਤਪਾਲ ਫਗਵਾੜਾ ਜਿਹੜੇ ਨੇ ਉਹ ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਨਾਮੀ ਪਹਿਲਵਾਨ ਜਿਹੜੇ ਨੇ ਉਹ ਅੱਜ ਅਖਾੜੇ ਦੇ ਵਿੱਚ ਕੁਸ਼ਤੀ ਕਰ ਰਹੇ ਨੇ ਤੇ ਇਸ ਦਾ ਪ੍ਰਬੰਧ ਜਿਹੜਾ ਉਹ ਸਰਪੰਚ ਅਵਤਾਰ ਸਿੰਘ ਬਿੱਲਾ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਕੀਤਾ ਗਿਆ ਹੈ। ਤਾਂ ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਨੇ ਉਹਨਾਂ ਦੀ ਟੀਮ ਦੇ ਮੈਂਬਰ ਮੌਜੂਦ ਨੇ। ਇੱਥੇ ਮਹਾਂਵੀਰ ਸਰਹਾਲੀ ਜੀ ਮੌਜੂਦ ਨੇ, ਪੀਟਰ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਫਿਲਹਾਲ ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਅਤੇ ਖੇਡਾਂ ਵੱਲ ਆਕਰਸ਼ਿਤ ਕਰਨ ਦੇ ਲਈ ਇਹ ਉਪਰਾਲੇ ਜਿਹੜੇ ਨੇ ਉਹਨਾਂ ਵੱਲੋਂ ਸਮੇਂ-ਸਮੇਂ ਤੇ ਕੀਤੇ ਜਾਂਦੇ ਨੇ। ਮੇਰੇ ਨਾਲ ਬਣੇ ਨੇ, ਗੱਲਬਾਤ ਕਰਦੇ ਆ ਜਿਹੜੇ ਇੱਥੇ ਮੁੱਖ ਮਹਿਮਾਨ ਜਾਂ ਹੋਰ ਸਾਥੀ ਜਿਹੜੇ ਨੇ ਹੋਰ ਪਹੁੰਚੇ ਆ, ਆਪਾਂ ਗੱਲਬਾਤ ਕਰਦੇ ਆ ਕਿਉਂਕਿ ਇਹ ਬਹੁਤ ਵਧੀਆ ਤੇ ਵੱਡਾ ਉਪਰਾਲਾ ਜਿਹੜਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਹੈ ਛਿੰਝ ਮੇਲੇ ਜਿਹੜੇ ਇੱਥੇ ਹੋਣ ਜਾ ਰਹੇ ਨੇ ਪੰਜਾਬ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਮਹਾਂਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ ਜੀ।
ਧੰਨਵਾਦ ਵੀਰ ਜੀ, ਧੰਨਵਾਦ ਬਹੁਤ।
ਕੀ ਕਹਿਣਾ ਚਾਹੋਗੇ, ਕੀ ਮਨ ਦੇ ਭਾਵ ਨੇ ਇਸ ਸਾਰੇ ਉਪਰਾਲੇ ਨੂੰ ਲੈ ਕੇ?
ਵੇਖੋ, ਸ਼ੇਰੋਂ ਪਿੰਡ ਜਿਹੜਾ ਵਾ, ਇਹਦਾ ਪੰਜਾਬ ਦੇ ਵਿੱਚ ਪਹਿਲਾਂ ਹੀ ਨਾਮ ਆ ਸਰਦਾਰ ਜੋਗਿੰਦਰ ਸਿੰਘ ਸ਼ੇਰੋਂ ਦੇ ਨਾਂ ਤੇ, ਉਹ ਵੱਡੇ ਭਲਵਾਨ ਰਹੇ, ਰੁਸਤਮ ਹਿੰਦ ਰਹੇ ਆ। ਇੱਥੇ ਅਖਾੜਾ ਲਗਾਤਾਰ ਹੀ ਚੱਲ ਰਿਹਾ ਤੇ ਬਹੁਤ ਬੱਚੇ ਅਖਾੜੇ ਦੇ ਵਿੱਚ ਆਉਂਦੇ ਆ ਤੇ ਜਿਹੜਾ ਹੁਣ ਇਹ ਸਮੁੱਚੇ ਪਿੰਡ ਨੇ, ਨਗਰ ਨੇ ਰਲ ਕੇ ਉਪਰਾਲਾ ਕੀਤਾ, ਇਹ ਬਹੁਤ ਸ਼ਲਾਘਾਯੋਗ ਆ। ਬੱਚਿਆਂ ਨੂੰ ਬਹੁਤ ਉਤਸ਼ਾਹ ਮਿਲਿਆ। ਇਹਦੇ ਵਿੱਚ ਸਾਡਾ ਸਰਪੰਚ ਅਵਤਾਰ ਬਿੱਲਾ ਆ, ਗੈਰੀ ਭਲਵਾਨ ਆ, ਦਿਲਬਾਗ ਸਿੰਘ ਆ ਸਾਬਕਾ ਸਰਪੰਚ ਤੇ ਭਾਜੀ ਸਾਡੇ ਹਰਜੀਤ ਸਿੰਘ ਆ। ਇਹਨਾਂ ਰਲ ਕੇ ਜਿਹੜਾ ਇਹ ਕੁਸ਼ਤੀਆਂ ਦਾ ਕੁੰਭ ਰਚਾਇਆ ਵਾ, ਇਹਦੇ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਖੇਡਾਂ ਵੱਲ ਨੂੰ ਉਤਸ਼ਾਹ ਵਧੂਗਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਲੋਕ ਹੁੰਮ ਹੁਮਾ ਕੇ ਪਹੁੰਚੇ ਨੇ, ਆਨੰਦ ਵੀ ਮਾਣ ਰਹੇ ਨੇ ਤੇ ਪ੍ਰੇਰਨਾ ਸਰੋਤ ਵੀ ਆਏ ਮੇਲਾ। ਸਾਡੇ ਵੀਰ ਅਵਤਾਰ ਬਿੱਲੇ ਦਾ ਬਹੁਤ ਵੱਡਾ ਉਪਰਾਲਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਇਹੋ ਜਿਹੇ ਅਖਾੜੇ ਪਿੰਡ ਪਿੰਡ ਹੀ ਬਣਨੇ ਚਾਹੀਦੇ ਤੇ ਇਸ ਤਰ੍ਹਾਂ ਕੁਸ਼ਤੀਆਂ ਹਰ ਪਿੰਡ 'ਚ ਹੋਣੀਆਂ ਚਾਹੀਦੀਆਂ ਤਾਂ ਕਿ ਬੱਚਿਆਂ ਦਾ ਰੁਝਾਨ ਕੁਸ਼ਤੀਆਂ ਵੱਲ ਨੂੰ ਵਧੇ ਤੇ ਜਿਹੜਾ ਇਹ ਇੱਕ ਦੌਰ ਚੱਲ ਰਿਹਾ ਵਾ ਬੁਰਾ, ਉਹਦੇ ਵਿੱਚੋਂ ਬੱਚੇ ਨਿਕਲ ਕੇ ਖੇਡਾਂ ਨਾਲ ਜੁੜ ਸਕਣ।
ਸੁਨੇਹਾ ਕੀ ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ ਤੇ ਅਜਿਹੇ ਉਪਰਾਲੇ ਜਿਹੜੇ ਆ ਇਹ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਵੀ ਹੋਣੇ ਚਾਹੀਦੇ ਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸੁਨੇਹਾ ਇਹੋ ਹੀ ਆ ਕਿ ਬੱਚਿਆਂ ਨੂੰ ਸਮਝਣਾ ਚਾਹੀਦਾ ਸਾਡਾ ਪਿਛੋਕੜ ਕੀ ਆ। ਸਾਡਾ ਪਿਛੋਕੜ ਬਹੁਤ ਵੱਡਾ ਵਾ। ਇਹ ਪਿਛੋਕੜ ਜਿਹੜਾ ਸ਼ਹੀਦੀਆਂ ਦੇ ਨਾਲ ਜੁੜਿਆ ਵਾ, ਦਸਵੇਂ ਪਾਤਸ਼ਾਹ ਦੇ ਨਾਲ ਲੜੇ ਨੇ ਸਿੱਖ, ਮਹਾਰਾਜਾ ਰਣਜੀਤ ਸਿੰਘ ਵੇਲੇ ਲੜੇ ਨੇ, ਹਰੀ ਸਿੰਘ ਨਲੂਏ ਵਰਗੇ ਜਵਾਨ ਸਾਡੀ ਕੌਮ ਚੋਂ ਪੈਦਾ ਹੋਏ ਆ। ਬੱਚਿਆਂ ਨੂੰ ਇਹਨਾਂ ਚੀਜ਼ਾਂ ਨੂੰ ਛੱਡ ਕੇ ਹਰੀ ਸਿੰਘ ਨਲੂਏ ਵਾਂਗੂ ਆਪਣਾ ਨਾਂ ਜਿਹੜਾ ਉਹ ਬਹੁਤ ਵੱਡਾ ਕਰਨਾ ਚਾਹੀਦਾ, ਭਾਵੇਂ ਉਹ ਕੁਸ਼ਤੀਆਂ ਰਸਤੇ ਕਰਨ, ਭਾਵੇਂ ਉਹ ਵੱਡੇ ਡਾਕਟਰ ਬਣਨ, ਇੰਜੀਨੀਅਰ ਬਣਨ, ਦੇਸ਼ਾਂ ਵਿਦੇਸ਼ਾਂ 'ਚ ਵੱਡੇ ਵੱਡੇ ਕੰਮ ਕਰਕੇ ਸਿੱਖ ਕੌਮ ਦਾ, ਪੰਜਾਬ ਦਾ ਨਾਂ ਉੱਚਾ ਕਰਨ, ਇਹੋ ਹੀ ਸੁਨੇਹਾ ਆ।
ਪੰਜਾਬ ਸਰਕਾਰ ਨੂੰ ਕੀ ਸੁਨੇਹਾ ਹੈ ਕਿ ਅਜਿਹੇ ਉਪਰਾਲਿਆਂ ਤੇ ਉਹਨਾਂ ਦਾ ਸਹਿਯੋਗ ਕਿਹੋ ਜਿਹਾ ਰਹਿਣਾ ਚਾਹੀਦਾ ਜੀ?
ਸਰਕਾਰਾਂ ਸਾਰਾ ਕੁਝ ਕਰਦੀਆਂ ਹੁੰਦੀਆਂ, ਮਾਹੌਲ ਨੂੰ ਚੇਂਜ ਸਰਕਾਰਾਂ ਕਰਦੀਆਂ। ਬਹੁਤ ਵਧੀਆ ਉਪਰਾਲਾ ਸੀ, ਪਿੱਛੇ ਕਬੱਡੀ ਟੂਰਨਾਮੈਂਟ ਹੁੰਦੇ ਰਹੇ ਆ, ਕਰੋੜਾਂ ਕਰੋੜਾਂ ਦੀ ਕਬੱਡੀ ਹੋਈ। ਹੁਣ ਵੀ ਸਰਕਾਰ ਨੂੰ ਅਪੀਲ ਆ ਵੀ ਚੰਗਾ ਯੋਗਦਾਨ ਕਰਕੇ ਖੇਡਾਂ ਨੂੰ ਅੱਗੇ ਲੈ ਕੇ ਜਾਣ, ਹੋਰ ਵੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਇਹੋ ਜਿਹੇ ਅਖਾੜੇ, ਹੋਰ ਵੀ ਜਿੰਨੀਆਂ ਪੰਜਾਬ ਦੀਆਂ ਖੇਡਾਂ ਉਹਨਾਂ ਨੂੰ ਉਤਸ਼ਾਹਤ ਕਰਨ ਤੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ। ਪੰਜਾਬ ਸਰਕਾਰ ਜੋੜ ਸਕਦੀ ਹੈ, ਹੋਰ ਉਪਰਾਲੇ ਕਰਨ।
ਜੀ, ਧੰਨਵਾਦ ਜੀ। ਸਰਪੰਚ ਸਾਹਿਬ, ਆਈ ਸੰਗਤ ਨੂੰ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਜਿਹੜੇ ਇੱਕ ਸੱਦੇ ਤੇ ਪਹੁੰਚੇ ਤੁਹਾਡੇ?
ਮਹਾਰਾਜ ਬਾਬਾ ਸਿਧਾਣਾ ਸਾਹਿਬ ਦੀ ਬੜੀ ਕਿਰਪਾ ਵਾ, ਬੜੀ ਕਿਰਪਾ ਮਹਾਰਾਜ। ਜਿਹੜਾ ਸਰਪੰਚ ਅਵਤਾਰ ਸਿੰਘ ਬਿੱਲਾ ਇਹ ਲੀਹ ਤੇ ਤੁਰਿਆ ਵਾ, ਬੱਚਿਆਂ ਨੂੰ ਨਸ਼ਾ ਛਡਾਉਣ ਵਾਸਤੇ ਖੇਡਾਂ ਦੇ ਵਿੱਚ ਪਾਉਣ ਦਿਆ ਵਾ। ਆਪਦੇ ਵੱਲੋਂ ਨਸ਼ਾ ਛਡਾਊ ਕੇਂਦਰ ਵੀ ਖੋਲ੍ਹਿਆ ਸੀ, ਉਹਦੇ ਵਿੱਚ ਵੀ ਨਸ਼ਾ ਛਡਾਉਣ ਦਿਆ ਵਾ ਬੱਚਿਆਂ ਨੂੰ। ਬੜਾ ਹੀ ਚੰਗੇ ਉਪਰਾਲੇ ਕਰਨ ਦਿਆ ਵਾ। ਹਾਂਜੀ।
ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਤੁਹਾਡੇ ਇੱਕ ਸੱਦੇ ਤੇ ਪਹੁੰਚੇ ਨੇ ਇੱਥੇ ਲੋਕ?
ਮੈਂ ਇਹਨਾਂ ਭਰਾਵਾਂ ਦਾ ਬਹੁਤ ਜੀ ਆਇਆਂ ਮਾਣ ਕਰਦਾ ਵਾਂ ਜੋ ਬਿੱਲੇ ਅਵਤਾਰ ਸਿੰਘ ਬਿੱਲੇ ਦੇ ਸੱਦੇ ਤੇ ਮਹਾਰਾਜ ਆਏ ਨੇ। ਬੜੀ ਹੀ ਕਿਰਪਾ ਬੜਾ ਪਿਆਰ ਦਿੱਤਾ, ਨਗਰ ਨੇ ਬੜਾ ਪਿਆਰ ਦਿੱਤਾ ਵਾ, ਨਗਰ ਦੇ ਸਹਿਯੋਗ ਨਾਲ ਹੀ ਇਹ ਕੁਝ ਹੋਣ ਡਿਆ ਜੀ।
ਆਉਣ ਵਾਲੇ ਸਮੇਂ 'ਚ ਵੀ ਅਜਿਹੇ ਉਪਰਾਲੇ ਕਰਦੇ ਰਹੋਗੇ ਜੀ?
ਇਹੋ ਜਿਹੇ ਉਪਰਾਲੇ ਮਹਾਰਾਜ ਨਵੀਂ ਪੀੜ੍ਹੀ ਅਗਾੜੀ ਇਦਾਂ ਉੱਠ ਕੇ ਨਾਲ ਕਰਦੇ ਰਹਿਣਗੇ ਤੇ ਨਾਲ ਕਰਵਾਉਂਦੇ ਰਹਿਣਗੇ। ਜੋ ਅਵਤਾਰ ਸਿੰਘ ਬਿੱਲੇ ਦਾ ਇਹ ਖਿਆਲ ਆ, ਨਾਲ ਸਾਡੇ ਨਗਰ ਦੇ ਭਲਵਾਨ, ਚੇਅਰਮੈਨ ਆ, ਦੂਜਾ ਭਲਵਾਨ ਗਹਿਰੀ ਹੋਣੀਂ ਆ ਨਾਲ, ਇਦਾਂ ਸਹਿਯੋਗ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਚੱਲਣ ਡਿਆ ਜੀ।
ਬਿਲਕੁਲ। ਸੋ ਇੱਥੇ ਸਰਪੰਚ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਜਿਹੜੀ ਆ ਉਹ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਵਧੀਆ ਉਪਰਾਲਾ। ਭਲਵਾਨ ਜੀ, ਤੁਸੀਂ ਪਹੁੰਚੇ ਹੋ, ਕਿਸ ਤਰੀਕੇ ਦਾ ਉਪਰਾਲਾ ਜਿਹੜਾ ਸਾਰੇ ਸਹਿਯੋਗ ਕਰ ਰਹੇ ਨੇ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਗੁਰੇਜ਼ ਕਰਕੇ ਖੇਡਾਂ ਨਾਲ ਜੁੜਨਾ ਚਾਹੀਦਾ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਉਪਰਾਲਾ ਵਾ ਜੀ ਇਹ। ਇਹ ਹਰ ਇੱਕ ਪਿੰਡ 'ਚ ਚਾਹੀਦਾ ਇਦਾਂ ਕਰਨਾ। ਬਹੁਤ ਵਧੀਆ ਕਰ ਰਿਹਾ ਬਿੱਲਾ। ਬਹੁਤ ਮਤਲਬ ਵਧੀਆ ਲੱਗਾ ਸਾਨੂੰ ਆਣ ਕੇ ਇੱਥੇ।
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਦੁੱਗਲ ਵਾਲੇ ਤੋਂ ਸਰਪੰਚ।
ਅੱਛਾ ਜੀ, ਦੁੱਗਲ ਵਾਲੇ।
ਹਾਂਜੀ, ਹਾਂਜੀ।
ਕਿਸ ਤਰੀਕੇ ਦਾ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੋਗੇ ਕਿ ਨਸ਼ਿਆਂ ਨੂੰ ਛੱਡ ਕੇ ਗਰਾਊਂਡ ਦੇ ਨਾਲ ਜਿਹੜਾ ਜੁੜਿਆ ਜਾਏ?
ਹਾਂਜੀ, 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 ਖੇਡਾਂ ਵਾਲੇ ਪਾਸੇ ਹੋਣ, ਨਸ਼ਿਆਂ ਨੂੰ ਛੱਡਣ ਤੇ ਇਸ ਪਾਸੇ ਧਿਆਨ ਦੇਣ।
ਹਾਂਜੀ ਵੀਰ ਜੀ, ਤੁਸੀਂ ਕੁਝ ਕਹੋਗੇ ਜੀ?
ਬਸ ਬਹੁਤ ਵਧੀਆ ਉਪਰਾਲਾ ਵਾ ਭਾਜੀ। ਹਰ ਪਿੰਡ ਹੋਵੇ ਤੇ ਚਲੋ ਨੌਜਵਾਨ ਨਸ਼ਾ ਛੱਡ ਕੇ ਤੇ ਇਸ ਪਾਸੇ ਖੇਡਾਂ ਵਾਲੇ ਬੰਨੇ ਆਉਣਗੇ, ਹਨਾ। ਇਹੋ ਹੀ ਆ, ਸਾਰੇ ਰਲ ਮਿਲ ਕੇ ਕਰੀਏ ਤੇ ਫੇਰ ਹੀ ਇਹ ਹੋ ਸਕਦਾ ਵਾ। ਇੱਕ ਦੂਜੇ ਨੂੰ ਕਹਿਣ ਦੇ ਨਾਲ ਨਹੀਂ, ਹਰ ਪਿੰਡ ਨੂੰ ਇਹਦਾ ਖੇਡਾਂ ਕਰਾਉਣੀਆਂ ਚਾਹੀਦੀਆਂ ਵਾ। ਇਹ ਵੀ ਕਰਾਓ, ਹੋਰ ਵੀ ਖੇਡਾਂ ਬਹੁਤ ਆ, ਸਾਰੀਆਂ ਕਰਾਉਣੀਆਂ ਚਾਹੀਦੀਆਂ, ਤਾਂ ਜੋ ਹੌਲੀ ਹੌਲੀ ਨੌਜਵਾਨ ਜਿਹੜੇ ਮਾੜੇ ਕੰਮਾਂ 'ਚ ਉਹ ਇਸ ਪਾਸੇ ਨੂੰ ਆਉਣ, ਖੇਡਾਂ ਵਾਲੇ ਬੰਨੇ, ਨਸ਼ਾ ਤਿਆਗਣ। ਜੋ ਹਾਲਾਤ ਉਹ ਤੁਹਾਨੂੰ ਪਤਾ ਹੀ ਹੈ, ਹਨਾ।
ਬਿਲਕੁਲ ਜੀ, ਬਿਲਕੁਲ। ਸੋ ਇੱਥੇ ਪਹੁੰਚੇ ਵੀਰਾਂ ਦੇ ਵੱਲੋਂ ਵੀ ਜਿਹੜਾ ਉਹ ਧੰਨਵਾਦ ਕੀਤਾ ਜਾ ਰਿਹਾ ਤੇ ਨੌਜਵਾਨਾਂ ਨੂੰ ਇੱਕ ਸੁਨੇਹਾ ਵੀ ਦਿੱਤਾ ਜਾ ਰਿਹਾ। ਹੋਰ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ। ਤੇ ਤਸਵੀਰ ਜਿਹੜੀ ਹੈ ਉਹ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਛਿੰਝ ਮੇਲੇ ਨੂੰ ਵੇਖਣ ਲਈ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਇੱਥੇ ਲੋਕ ਪਹੁੰਚੇ ਨੇ। ਮੇਰੇ ਨਾਲ ਮੌਜੂਦ ਨੇ ਸਰ। ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਅਜਿਹੇ ਉਪਰਾਲਿਆਂ ਤੇ ਕੀ ਕਹਿਣਾ ਚਾਹੋਗੇ ਜਿਹੜੇ ਛਿੰਝ ਮੇਲੇ ਪੰਜਾਬ ਦੇ ਵਿੱਚ ਹੋਣ, ਤਾਂ ਜੋ ਨੌਜਵਾਨ ਨਸ਼ਿਆਂ ਤੋਂ ਗੁਰੇਜ਼ ਕਰਕੇ ਤੇ ਇਸ ਖੇਡਾਂ ਵੱਲ ਵੱਧ ਤੋਂ ਵੱਧ ਜੁੜਨ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਸਗੋਂ ਜਿਹੜਾ ਕਿ ਜਿਹੜੇ ਨੌਜਵਾਨ ਨੇ ਉਹਨਾਂ ਦਾ ਖੇਡਾਂ ਵੱਲ ਧਿਆਨ ਹੋਵੇ ਵੱਧ ਤੋਂ ਵੱਧ, ਔਰ ਸਰਕਾਰਾਂ ਨੂੰ ਵੀ ਤੇ ਮੇਰਾ ਖਿਆਲ ਹੈ ਕਿ ਪਿੰਡ ਦੇ ਜਿਹੜੇ ਵਸਨੀਕ ਨੇ ਜਾਂ ਜਿਹੜੇ ਇਲਾਕੇ ਦੇ ਵਸਨੀਕ, ਉਹਨਾਂ ਨੂੰ ਵੀ ਇਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ ਹੈ ਕਿ ਇੱਥੇ ਵੱਧ ਤੋਂ ਵੱਧ ਇਹੋ ਜਿਹੇ ਖੇਡ ਮੇਲੇ ਕਰਾਉਣ, ਤਾਂ ਕਿ ਜਿਹੜਾ ਯੂਥ ਦਾ ਜਿਹੜਾ ਧਿਆਨ ਆ ਉਹ ਖੇਡਾਂ ਵੱਲ ਜਾਵੇ ਤੇ ਉਹਨਾਂ ਦੀ ਡਿਸਟਰੈਕਸ਼ਨ ਘੱਟ ਹੋਵੇ।
ਸਰਕਾਰ ਵੱਲੋਂ ਕਿਹੋ ਜਿਹਾ ਸਹਿਯੋਗ ਰਹਿਣਾ ਚਾਹੀਦਾ ਹੈ, ਕਿਹੋ ਜਿਹਾ ਹੁਣ ਤੱਕ ਤੁਸੀਂ ਦੇਖਦੇ ਹੋ? ਸਮੇਂ-ਸਮੇਂ ਦੀਆਂ ਸਰਕਾਰਾਂ ਵੇਲੇ ਤੁਸੀਂ ਵੱਡੀ ਜ਼ਿੰਮੇਵਾਰੀ ਆਪਣੀ ਪਾਰਟੀ ਵੱਲੋਂ ਵੀ ਨਿਭਾਉਂਦੇ ਆਏ।
ਨਹੀਂ, ਉਹ ਦੇਖੋ, ਹਰੇਕ ਗਵਰਨਮੈਂਟ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਹੈ। ਮੈਂ ਇਹ ਸਮਝਦਾ ਕਿ ਸਰਕਾਰਾਂ ਸਾਰੀਆਂ
ਆਪੋ ਆਪਣਾ ਵਾਹ ਲਾਉਂਦੀਆਂ ਨੇ ਕਿ ਹਾਂ, ਅਸੀਂ ਆਪਣੇ ਵੱਲੋਂ ਚੰਗਾ ਕੰਮ ਕਰੀਏ। ਪਰ ਗੱਲ ਇਹ ਹੈ ਕਿ ਜਿਹੜੀ ਸਾਡਾ ਯੂਥ ਹੈ ਜਿਹੜੀ ਅੱਜ ਸਾਡੀ ਬਹੁਤ ਵੱਡੀ ਸਮੱਸਿਆ ਬਣੀ ਪਈ ਹੈ ਕਿ ਸਾਡਾ ਯੂਥ ਜਿਹੜਾ ਹੈ ਬੜਾ ਫਰਸਟ੍ਰੇਟ ਹੋ ਗਿਆ ਹੈ। ਔਰ ਯੂਥ ਦੇ ਸਾਡੇ ਜਿਹੜੇ ਉਹਨਾਂ ਨੂੰ ਕੰਮ 'ਚ ਲਾਉਣਾ, ਉਹਨਾਂ ਨੂੰ ਰੁਜ਼ਗਾਰ ਦੇਣਾ ਔਰ ਉਹਨਾਂ ਨੂੰ ਇਹੋ ਜਿਹੇ ਖੇਡ ਮੇਲਿਆਂ 'ਚ ਪ੍ਰੇਰਿਤ ਕਰਨਾ, ਕਿਉਂਕਿ ਹੁਣ ਤਾਂ ਸਪੋਰਟਸ 'ਚ ਕੈਰੀਅਰ ਬਹੁਤ ਵਧੀਆ ਹੈ, ਕਿਉਂਕਿ ਜਿਹੜੇ ਭਲਵਾਨ ਬਣਦੇ ਨੇ ਜਾਂ ਜਿਹੜੇ ਕੋਈ ਸ਼ੂਟਰ ਆਪਣੇ ਸ਼ੂਟਿੰਗ 'ਚ ਨੇ ਸਾਡੇ ਬੱਚੇ, ਉਹਨਾਂ ਦੇ ਓਲੰਪਿਕ ਮੈਡਲ ਆਉਂਦੇ ਆ। ਕ੍ਰਿਕਟ 'ਚ ਦੇਖੋ ਕਿੰਨੇ ਕਿੰਨੇ ਸਪੋਰਟਸ 'ਚ ਇਨਸੈਂਟਿਵ ਹੋ ਗਿਆ। ਤੇ ਅਸੀਂ ਇਹ ਕਹਿੰਦੇ ਵੀ ਗਵਰਨਮੈਂਟ ਆ ਕੋਈ ਵੀ ਹੋਵੇ, ਆ ਜਿਹੜੀ ਸਪੋਰਟਸ ਦਾ ਹੈ, ਇਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
Thank you sir.
ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਲੋਕ ਵੀ ਪਹੁੰਚੇ ਨੇ। ਸੋ ਇਹ ਸਨ ਪੀਟਰ ਸੰਧੂ ਜੀ, ਜਿਹੜੇ ਕਿ ਕਾਂਗਰਸ ਦੇ ਵਿੱਚ ਨਾਮੀ ਲੀਡਰ ਵੀ ਨੇ ਤੇ ਇੱਥੇ ਮੁੱਖ ਮਹਿਮਾਨ ਦੇ ਵਜੋਂ ਅਤੇ ਇੱਥੇ ਸਤਿਕਾਰ ਦੇ ਵਜੋਂ ਉਹਨਾਂ ਨੂੰ ਵੀ ਬੁਲਾਇਆ ਗਿਆ। ਤੇ ਇਹ ਤਸਵੀਰ ਜਿਹੜੀ ਆ ਉਹ ਤੁਸੀਂ ਵੇਖ ਸਕਦੇ ਹੋ ਅਤੇ ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪਰ ਫਿਲਹਾਲ ਦੱਸ ਦਈਏ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਨਸ਼ਿਆਂ ਨੂੰ ਛੱਡ ਕੇ ਤੇ ਗਰਾਊਂਡ ਦੇ ਨਾਲ ਜੁੜਨਾ ਚਾਹੀਦਾ ਹੈ, ਤਾਂ ਜੋ ਜਿਹੜਾ ਖੇਡਾਂ ਦੇ ਵੱਲ ਆਪਣੇ ਬੱਚਿਆਂ ਦਾ ਰੁਝਾਨ ਵਧੇ ਅਤੇ ਨਸ਼ੇ ਦੇ ਵੱਲੋਂ ਘਟੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ, PUNJAB NOW TV USA, Tarn Taran.